ਤੋਂ ਗੱਲ ਕਰਦਾ ਵੀ ਜੇ ਗੁਰਬਤ ਦਾ ਦੌਰ ਜਿਹੜਾ ਮਾੜਾ ਵਕਤ ਹੁੰਦਾ ਹੈ, ਹਮੇਸ਼ਾ ਹੀ Strong ਬੰਦੇ ਪੈਦਾ ਕਰਦਾ ਹੈ। ਹਮੇਸ਼ਾ ਹੀ ਜਿਹੜਾ ਜਿਹੜਾ ਬੁਰੇ ਵਕਤ 'ਚ ਪਲੇ ਹੋਇਆ ਨਾ, ਉਹ Strong ਹੈ ਜੀ, ਬਹੁਤ ਜ਼ਿਆਦਾ Strong ਹੁੰਦਾ ਹੈ। ਜਿਹੜਾ ਸੁਖਾਵੇਂ ਵਕਤ 'ਚ ਜਿਹਦੇ ਕੋਲੇ ਆਹ ਗੋਲਡਨ ਸਪੂਨ 'ਚ ਜਾਂ ਸਿਲਵਰ ਸਪੂਨ 'ਚ ਪਲਿਆ, ਉਹ ਕਮਜ਼ੋਰ ਕਮਜ਼ੋਰ ਬੰਦੇ ਪੈਦਾ ਕਰਦਾ ਹੈ। ਅੰਦਰ ਅੰਦਰ ਵਾੜੀ ਰਹਿੰਦਾ, ਬੋਰਨਵੀਟਾ ਦੇ ਦੇ ਕੇ। ਸਾਨੂੰ ਤਾਂ ਫੜ ਫੜ ਵਾੜਦੀਆਂ ਸੀ ਮਾਵਾਂ, ਜਿਵੇਂ ਮੁਰਗੇ ਤਾੜੀ ਦੇ ਹੁੰਦੇ। ਔਰ ਇੰਨੀ ਫਿਜ਼ੀਕਲ ਐਕਟੀਵਿਟੀ ਸੀਗੀ ਜੀ, ਛਿੱਤਰ ਛਿੱਤਰ ਮਾਰ।
ਕਈ ਰੋਟੀ ਵੀ ਛਿੱਤਰਾਂ ਨਾਲ ਖਵਾਉਂਦੇ। ਮਾਂ ਦੀ ਮੁਹੱਬਤ ਐ ਹੁੰਦੀ, ਜੁੱਤੀਆਂ ਪਾਈ ਨਾਲ ਹੀ ਰੋਟੀ ਖਵਾਈ ਜਾਣੀ।
ਬਾਈ, ਵਕਤ ਹੀ ਇੰਨਾ ਵਧੀਆ ਸੀਗਾ, ਰੋਂਦੇ ਨੂੰ ਚੁੱਪ ਕਰਾਉਣ ਲਈ ਕੁੱਟਿਆ ਜਾਂਦਾ ਸੀਗਾ, ਹੈ ਨਾ ਜੀ?
ਸਹੀ ਗੱਲ ਵਧੀਆ, ਕਿਆ ਗੱਲ ਕੀਤੀ ਬਾਈ, ਕਮਾਲ।
ਉਹਦੀ ਸਾਹ ਚਾੜ ਲੈਣਾ ਜੀ, ਹੈ ਨਾ ਜੀ? ਨਹੀਂ ਦਿੱਤੇ ਵੈਸੇ।
ਗੁਰਬਤ ਦੇ ਦੌਰ 'ਚ ਬਈ ਬੰਦਾ ਜਦੋਂ ਐਸਟੈਬਲਿਸ਼ ਹੋ ਜੇ ਨਾ, ਜਦੋਂ ਚਾਰ ਛਿੱਲੜ ਆਉਂਦੇ ਆ, ਮੈਨੂੰ ਲੱਗਦਾ ਵੀ ਬੰਦਾ ਫਿਰ ਗੱਡੀ ਗੁੱਡੀ ਚਲਾਉਂਦਿਆਂ ਯਾਦ ਕਰਦਾ, ਯਾਰ ਉਹ ਵੀ ਟਾਈਮ ਸੀ, ਰਕਸ਼ਿਆਂ ਤੇ ਤੁਰੇ ਫਿਰਦੇ ਸੀ, ਐਂ ਸੀ।
ਜੀ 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 ਜੀ
Binnu Dhillon ਗੁਰਬਤ ਦੇ ਪਲ ਕਿਹੜੇ ਸਭ ਤੋਂ ਵੱਧ ਯਾਦ ਕਰਦੇ ਆ? ਤੁਹਾਨੂੰ ਲੱਗਦਾ ਹੋਵੇ ਯਾਰ ਵੀ ਆਹ ਟਾਈਮ, ਮੇਰੇ ਘਰੇ ਤਾਂ ਬਹੁਤ ਇਸ ਗੱਲ ਦੀ ਚਰਚਾ ਹੁੰਦੀ ਆ, ਮੇਰੇ ਫਾਦਰ ਮਦਰ, ਅਸੀਂ ਰੋਜ਼ ਸ਼ਾਮ ਨੂੰ ਜਦੋਂ ਬਹਿੰਦੇ ਆ, ਇੱਕ ਅੱਧੀ ਗੱਲ ਆ ਹੀ ਜਾਣੀ ਆ, ਯਾਰ ਉਹ ਵੀ ਟਾਈਮ ਸੀ, ਚਲੋ ਵਾਹਿਗੁਰੂ ਨੇ ਰੰਗ ਭਾਗ ਲਾਏ, ਸੱਚੇ ਪਾਤਸ਼ਾਹ ਨੇ।
ਮੈਂ ਤਾਂ ਹਰ ਜੀ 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 ਹਾਂਜੀ, ਸਾਡੇ ਹਰ ਰੋਜ਼ ਹੀ ਆਉਂਦਾ ਜੀ, ਹਰ ਰੋਜ਼ ਹੀ ਆਉਂਦਾ। ਮੈਂ ਕਦੇ ਭੁਲਾਉਂਦਾ ਹੀ ਨਹੀਂ ਜੀ। ਮੈਂ ਹਰ ਰੋਜ਼ ਨਾ, ਮੈਂ ਤੁਹਾਨੂੰ ਸਿੰਪਲ ਗੱਲ ਦੱਸਦਾ, ਜਿਵੇਂ ਕਾਰ 'ਚ ਤੁਰਿਆ ਜਾਂਦਾ, ਮੈਂ ਆਮ ਹੀ ਕਹਿਣਾ ਹੁੰਦਾ ਜੀ।
ਹਾਂ
ਸਭ ਤੋਂ ਵੱਡੀ ਗੱਲ ਨਾ, ਜਦੋਂ ਮੇਰੀ ਵਾਈਫ ਪ੍ਰੈਗਨੈਂਟ ਸੀਗੀ ਜੀ, ਮੈਂ ਸਕੂਟਰ ਵੀ ਮੰਗਵਾ ਲੈ ਕੇ ਜਾਂਦਾ ਸੀ। ਉਹ ਦੌਰ ਬੜਾ ਮਾੜਾ ਸੀਗਾ ਜੀ। ਔਰ ਯਕੀਨ ਮੰਨਿਓ, ਸਕੂਟਰ ਪੈਂਚਰ ਜ਼ਰੂਰ ਹੁੰਦਾ ਸੀ। ਧੁੱਪ ਦੇ ਦਿਨ ਹੋਣੇ ਜੀ, ਜੂਨ ਜੁਲਾਈ, ਪੱਕਾ ਪੈਂਚਰ ਹੁੰਦਾ ਜੀ।
ਆ ਮੰਗਵਾ ਪੱਕਾ ਪੈਂਚਰ ਹੁੰਦਾ ਹੁੰਦਾ ਸੀ।
ਮੈਂ ਖੜੇ ਹੋਣਾ ਸਾਈਡਾਂ ਤੇ ਲਾ ਕੇ ਜੀ, ਉੱਦਾਂ ਕਰਨਾ। ਹੁਣ ਜਦੋਂ ਮੈਂ ਜਾਂਦਾ ਨਾ ਜੀ, ਕਈ ਵਾਰੀ ਲੰਘਦਾ ਕਿਤੇ, ਜਦੋਂ ਕੋਈ ਪਰਿਵਾਰ ਖੜਾ ਹੁੰਦਾ, ਬੱਚਾ ਚੱਕੀ ਖਾਸ ਕਰਕੇ, ਤਾਂ ਮੇਰੀ ਧਰਾ ਨਿਕਲ ਜਾਂਦੀ ਹੈ, ਯਾਰ ਰੱਬ ਇਹਨਾਂ ਛੇਤੀ ਕਰ ਦੇ ਦੇ ਯਾਰ, ਹਨਾ, ਵੀ ਇਹ ਵੀ ਯਾਰ ਤੜਫ ਰਹੇ ਹੋਣਗੇ, ਕਦੋਂ ਸਾਡੇ ਵੀ ਐਂ ਨਿਕਲਿਆ ਕਰੇ, ਲੋਕ ਐ ਨਿਕਲ ਨਿਕਲ ਰਹੇ ਨੇ ਯਾਰ, ਕਦੋਂ ਇਹੋ ਜਿਹੇ ਬਣਾਂਗੇ ਯਾਰ, ਕਦੋਂ ਸਾਡੇ 'ਚ ਕਿਵੇਂ ਮਿਹਨਤ ਕੀ ਕਰੀਏ, ਕਰ ਕੀ ਦਈਏ, ਹੈ ਨਾ ਜੀ?
ਹਾਂ,
ਉਹ ਸੋਚਣੀ ਉਦੋਂ ਤੇ ਇੱਦਾਂ ਉਦੋਂ ਮੈਨੂੰ ਹਰ ਵੇਲੇ ਉਹ ਵਕਤ ਬਹੁਤ ਜ਼ਿਆਦਾ ਆਉਂਦਾ।
ਕਦੀ ਹੱਥ ਹੁੱਥ ਦੇ ਕੇ ਲੋਕਾਂ ਨੂੰ ਚੜ੍ਹੇ ਹੋ ਪਹਿਲਾਂ?
ਉਹ ਹਾਂਜੀ ਬਾਈ,
ਹੁਣ ਤੁਹਾਨੂੰ ਕਦੀ ਹੱਥ ਦਿੱਤਾ ਕਿਸੇ ਨੇ ਭਾਇਆ ਕਿ?
ਹਾਂ ਹਾਂ ਹਾਂ, ਮੈਂ ਆਪ ਨਹੀਂ, ਮੈਂ ਕਈ ਵਾਰੀ ਆਪ ਬਿਠਾ ਲੈਣਾ ਜਿਹੜਾ ਮੈਨੂੰ ਬੰਦਾ ਠੀਕ ਲੱਗੇ ਜੀ। ਮੈਂ ਕਿਹਾ ਦੱਸੀ ਨਾ, ਉਹ ਆ ਕੇ ਅੰਦਰ ਮੂੰਹ ਖੁੱਲਾ ਰਹਿ ਜਾਂਦਾ, ਮੈਂ ਬੈਠ ਜਾ ਨਾਲ। ਹਾਂ, ਤੇ ਮੈਂ ਕਿਹਾ ਬਸ ਕਿਸੇ ਨੂੰ ਦੱਸੀ ਨਾ, ਨਾ ਵੀਰ ਬਣ ਕੇ ਫੋਨ ਨਾ ਯੂਜ਼ ਕਰੀ, ਬਹਿ ਜਾਓ ਬਸ ਤੇ ਨਾਲ ਉੱਥੇ।
ਸਮਾਜ ਦੇ ਵਿੱਚ ਢਿੱਲੋਂ ਸਾਹਿਬ, ਤੁਸੀਂ ਪੁਰਾਣੇ ਹੋ, ਮਾਫ ਕਰਿਓ ਐ ਨਾ ਕਹੋ ਮੈਂ ਤੁਹਾਨੂੰ ਬਜ਼ੁਰਗ ਕਹਿ ਰਿਹਾ।
ਨਹੀਂ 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 ਬਾਈ, ਗੱਲ ਹੀ ਨਹੀਂ।
ਸਮਾਜ 'ਚ ਤੁਸੀਂ ਤੁਹਾਡਾ ਬਹੁਤ ਵੱਡਾ ਤਜਰਬਾ ਹੈ ਤੇ ਇੱਕ ਜ਼ਿੰਦਗੀ ਦਾ ਵਧੀਆ ਹਿੱਸਾ ਤੁਸੀਂ ਗੁਰਬਤ 'ਚ, ਕਹਿੰਦੇ ਗੁਰਬਤ 'ਚੋਂ ਨਿਕਲਿਆ ਬੰਦਾ ਨਾ ਬਹੁਤ ਵੱਡਾ ਤਜਰਬੇਕਾਰ ਹੁੰਦਾ, ਤੁਹਾਨੂੰ ਸਿਆਣਾ ਬਹੁਤ ਕਰ ਦਿੰਦੀ ਹੈ ਅਕਲ, ਕਹਿੰਦੇ ਬਦਾਮ ਖਾਇਆ ਨਹੀਂ ਆਉਂਦਾ ਧੱਕੇ ਖਾ।
ਵਾਹਿਗੁਰੂ ਅਕਲ ਹੀ ਉਹ ਸਿਖਾਉਂਦਾ ਜਿਹੜਾ, ਹਾਂ, ਜਿਹੜਾ ਅਕਲ ਹੀ ਉਹ ਚੀਜ਼ ਦਿੰਦੀ ਹੈ, ਅਕਲ ਟਿਕਾਣੀ ਉਹ ਚੀਜ਼ ਰੱਖਦੀ ਹੈ।
ਮੈਂ ਪ੍ਰਾਊਡ ਫੀਲ ਕਰਦਾ ਵੀ ਮੈਂ ਗੁਰਬਤ 'ਚ ਪੈਦਾ ਹੋਇਆ ਤੇ ਮੈਨੂੰ ਬਹੁਤ ਫਾਇਦਾ ਹੋਇਆ ਉਹਦਾ।
ਵਾਹਿਗੁਰੂ ਵਾਹਿਗੁਰੂ ਦੀ ਕਿਰਪਾ।
ਤੇ ਤੁਹਾਡੇ ਨਾ ਤਜਰਬੇ, ਤੁਹਾਡੀਆਂ ਗੱਲਾਂ, ਜਜ਼ਬਾਤ ਬੜੇ ਸ਼ਾਨਦਾਰ, ਦੂਜੇ ਬੰਦਿਆਂ ਨਾਲੋਂ ਵਧੀਆ ਹੁੰਦੇ ਜਿਹੜੇ ਸਿਲਵਰ ਸਪੂਨ ਲੈ ਕੇ ਪੈਦਾ ਹੋਏ ਹੁੰਦੇ ਆ।
ਬਿਲਕੁਲ ਸਹੀ ਗੱਲ ਹੈ ਜੀ।
ਤੁਸੀਂ ਸਮਾਜ ਦੇ ਵਿੱਚ ਸਭ ਤੋਂ ਨਕਾਰਾਤਮਕ ਤੇ ਸਭ ਤੋਂ ਪੋਜ਼ਿਟਿਵ ਬਦਲਾਅ ਕਿਹੜਾ ਵੇਖਿਆ?
ਬਾਈ ਜੀ, ਮੈਂ ਤਾਂ ਨਾ ਇੱਕ ਤੁਹਾਡੀ ਪਹਿਲਾਂ ਉਸ ਗੱਲ ਤੋਂ ਹੀ ਗੱਲ ਕਰਦਾ ਵੀ ਜੇ ਗੁਰਬਤ ਦਾ ਦੌਰ ਜਿਹੜਾ ਮਾੜਾ ਵਕਤ ਹੁੰਦਾ ਹੈ, ਹਮੇਸ਼ਾ ਹੀ Strong ਬੰਦੇ ਪੈਦਾ ਕਰਦਾ ਹੈ। ਹਮੇਸ਼ਾ ਹੀ ਜਿਹੜਾ ਜਿਹੜਾ ਬੁਰੇ ਵਕਤ 'ਚ ਪਲੇ ਹੋਇਆ ਨਾ, ਉਹ Strong ਹੈ ਜੀ, ਬਹੁਤ ਜ਼ਿਆਦਾ Strong ਹੁੰਦਾ। ਔਰ ਜਿਹੜਾ ਸੁਖਾਵੇਂ ਵਕਤ 'ਚ ਜਿਹਦੇ ਕੋਲੇ ਆਹ ਗੋਲਡਨ ਸਪੂਨ 'ਚ ਜਾਂ ਸਿਲਵਰ ਸਪੂਨ 'ਚ ਪਲਿਆ, ਉਹ ਕਮਜ਼ੋਰ ਕਮਜ਼ੋਰ ਬੰਦੇ ਪੈਦਾ ਕਰਦਾ। ਅੰਦਰ ਅੰਦਰ ਵਾੜੀ ਰਹਿੰਦਾ, ਬੋਰਨਵੀਟਾ ਦੇ ਦੇ ਕੇ। ਸਾਨੂੰ ਤਾਂ ਫੜ ਫੜ ਵਾੜਦੀਆਂ ਸੀ ਮਾਵਾਂ, ਜਿਵੇਂ ਮੁਰਗੇ ਤਾੜੀ ਦੇ ਹੁੰਦੇ ਆ, ਵੀ ਰੋਟੀ ਦਾ ਫਿਕਰ, ਬਾਪੂ ਦੀ ਛੱਤ, ਹਰ ਇੰਨੀ ਫਿਜ਼ੀਕਲ ਐਕਟੀਵਿਟੀ ਸੀਗੀ ਜੀ।
ਕਈ ਰੋਟੀ ਵੀ ਛਿੱਤਰਾਂ ਨਾਲ ਖਵਾਉਂਦੇ।
ਛਿੱਤਰ ਛਿੱਤਰ ਮਾਰ।
ਮਾਂ ਦੀ ਮੁਹੱਬਤ ਐ ਹੁੰਦੀ, ਜੁੱਤੀਆਂ ਪਾਈ ਨਾਲ ਹੀ ਰੋਟੀ ਖਵਾਈ ਜਾਣੀ।
ਬਾਈ ਵਕਤ ਹੀ ਇੰਨਾ ਵਧੀਆ ਸੀਗਾ, ਰੋਂਦੇ ਨੂੰ ਚੁੱਪ ਕਰਾਉਣ ਲਈ ਕੁੱਟਿਆ ਜਾਂਦਾ ਸੀਗਾ, ਹਨਾ ਜੀ, ਉਹਦੀ ਸਾਹ ਚਾੜ ਲੈਣਾ ਜੀ, ਹੈ ਨਾ ਜੀ।
ਸਹੀ ਗੱਲ ਹੈ। ਕਿਆ ਗੱਲ ਕੀਤੀ ਬਾਈ, ਕਮਾਲ।
ਤੇ ਉਹ ਵਕਤ ਵਕਤ ਦੌਰ
ਚੰਨੀ ਸਾਹਿਬ ਦੇ ਕਹਿਣ ਤਰ੍ਹਾਂ ਕਿਆ ਬਾਤ ਹੈ, ਕਿਆ ਗੱਲ ਕੀਤੀ ਹੈ, ਕਿਆ ਗੱਲ ਕਰ ਰਹੇ।
ਬਈ ਦੌਰ ਜਿਹੜਾ ਸੀਗਾ, ਜਿਹੜਾ ਦੌਰ ਜਿਵੇਂ ਤੁਸੀਂ ਦੱਸੀ ਜਾਂਦੇ ਹੋ, ਦੌਰ ਜਿਹੜਾ ਸੀਗਾ ਜੀ, ਮੈਂ ਨਾ ਸ਼ੁਰੂ ਹੋਇਆ ਜੀ ਬਚਪਨ ਦੇ ਵਿੱਚ, ਜਦੋਂ ਮੈਨੂੰ ਸੁਰਤ ਸੰਭਾਲੀ ਤਾਂ ਸਾਡੇ ਨੇੜੇ ਬਰਫ ਵਾਲਾ ਕਾਰਖਾਨਾ ਜੀ, ਤਾਂ ਮੇਰੇ ਚੇਤੇ ਹੈ ਜੀ 20 ਪੈਸੇ ਦੀ 10 ਪੈਸੇ ਦੀ ਬਰਫ ਆਏ ਗਏ ਤੋਂ ਪਹਿਲਾਂ ਆਪ ਹੀ ਲੈ ਕੇ ਆਉਣੀ, ਮੈਂ ਆਪ ਜਾ ਕੇ ਉੱਥੇ ਪਾਣੀ ਜੇ ਕੋਈ ਗੈਸਟ ਆਉਣਾ ਜੀ, ਤੇ ਭੂਆ ਫੁੱਫੜ ਮਾਮਾ ਚਾਚਾ ਤਾਇਆ ਜੇ ਰਿਸਪੈਕਟਫੁਲ ਪਰਸਨ ਆਉਣਾ, ਨਹੀਂ ਆਪ ਤਾਂ ਤੌੜੇ ਵਾਲੇ ਘੜੇ ਵਾਲੇ ਪੀਂਦੇ ਸੀਗੇ ਜੀ।
ਹਾਂ, ਅੱਛਾ, ਵੀ ਪਾਣੀ ਠੰਡਾ ਕਰਨਾ, ਸ਼ਿਕੰਜਵੀ ਬਣਾਉਣੀ। ਹੂੰ। ਉਦੋਂ ਬਾਈ ਮੈਨੂੰ ਲੱਗਦਾ ਬਿਸਕੁਟ ਲੈਣ ਵੀ ਉਦੋਂ ਹੀ ਭੇਜਦੇ ਸੀ ਤਤਕਾਲ 'ਚ ਹੀ।
ਬਾਈ ਬਿਸਕੁਟ ਬਣਾਉਂਦੇ ਸੀ, ਬਣਾਉਂਦੇ ਸੀਗੇ ਜੀ ਬਾਈ, ਪੀਪੇ ਵਾਲੇ ਖਤਮ ਹੋਣ ਤਾਂ ਮੌਕੇ ਤੇ, ਹਾਂਜੀ ਸਾਹਮਣੇ ਸਾਹਮਣੇ ਬਿਠਾ ਕੇ, ਮੇਰੇ ਫਾਦਰ ਸਾਹਿਬ ਨੇ ਆਪ ਸਾਹਮਣੇ ਬਿਠਾਇਆ, ਬੇਟਾ ਉਰੇ ਆ, ਲੈ ਤੇਰੇ ਚਾਚਾ ਜੀ ਵਾਸਤੇ ਲੈ ਬਿਸਕੁਟ ਲੈ, ਉਹ ਰਹਿਣ ਦਿੰਦੇ, ਰਹਿਣ ਦਿੰਦੇ, ਉਹ ਰਹਿਣ ਦਿੰਦੇ, ਇਹਦੇ ਮਤਲਬ ਖਾਣੇ ਆ, ਉਹ ਰਹਿਣ ਦਿੰਦੇ, ਨਹੀਂ ਤਾਂ ਕਹਿੰਦਾ ਮੈਂ ਨਹੀਂ ਖਾਣੇ ਨਹੀਂ, ਕਹਿੰਦਾ ਨਹੀਂ ਰਹਿਣ ਦਿੰਦੇ, ਫਿਰ ਲੈ ਕੇ ਆਉਣੇ ਬਾਈ ਜੀ।
ਹਾਂ, ਸਹੀ ਗੱਲ ਹੈ ਬਾਈ। ਹਾਂ,
ਤੇ ਬਾਈ ਉਹ ਦੌਰ ਤੋਂ ਬਾਅਦ ਅਸੀਂ ਫਿਰ ਉਹ ਆਈਸ ਬਾਕਸ ਦਾ ਦੌਰ ਦੇਖਿਆ ਬਾਈ ਜੀ। ਆਈਸ ਬਾਕਸ ਤੋਂ ਪਹਿਲਾਂ ਤੂੜੀ ਵਾਲਾ, ਤੂੜੀ 'ਚ ਰੱਖ ਦਿੰਦੇ ਸੀ, ਹਾਂਜੀ, ਤੂੜੀ 'ਚ ਰੱਖ ਕੇ ਲਪੇਟ ਕੇ ਬੋਰੀ 'ਚ ਲਪੇਟ ਕੇ ਵੀ ਕੱਲ੍ਹ ਤੱਕ ਠੀਕ ਰਹਿ ਜੂਗੀ ਜੀ।
ਤੂੜੀ 'ਚ ਰੱਖ, ਮੈਂ ਖੁਦ ਰੱਖੀ ਬਾਈ, ਵੀ ਰਹਿ ਜੂਗੀ, ਕਿਉਂਕਿ ਲਾਈਟ ਨਹੀਂ ਆਉਂਦੀ ਸੀ ਉਦੋਂ 10-10 12-12 ਘੰਟੇ।
ਹਾਂਜੀ ਹਾਂਜੀ ਬਾਈ ਆਈਸ ਬਾਕਸ ਦਾ ਐਡਾ ਚਾਅ, ਆਈਸ ਬਾਕਸ ਲਿਆਏ ਸੀ ਵੀ ਕੀ ਕੋਠੇ ਚੜ੍ਹ ਕੇ ਦਿਖਾ ਦਈਏ, ਹੈ ਨਾ ਜੀ। ਆਈਸ ਬਾਕਸ ਆਇਆ ਜੀ। ਆਈਸ ਬਾਕਸ ਤੋਂ ਬਾਅਦ ਬਾਈ ਸਭ ਤੋਂ ਪਹਿਲਾਂ ਫਰਿੱਜ ਆਉਣ ਤੋਂ ਪਹਿਲਾਂ ਵੈਸਟਰਨ ਟੈਲੀਵਿਜ਼ਨ ਆਇਆ ਜੀ, ਵੈਸਟਰਨ ਆਇਆ ਸੀਗਾ ਜੀ।
ਹਾਂ,
ਤੇ ਉਹ ਬਾਈ ਧੂਰੀ 'ਚ ਦੂਜੇ ਇੱਕ ਨੰਬਰ ਤੇ ਸਾਡੇ ਲੱਗ ਗਿਆ ਜੀ।
ਅੱਛਾ,
ਤੇ ਫਿਰ ਉਹ ਜਿਹੜਾ ਦੌਰ ਮੂਹਰੇ ਦੂਜੇ ਮੁਹੱਲਿਆਂ 'ਚ ਵੀ ਆ ਕੇ ਤੇ ਰੁਕਾਵਟ ਕੇ ਲਈ ਖੇਤ ਜਿਹੜਾ ਦੇਖਿਆ ਨਾ ਜੀ, ਉਹਨਾਂ ਨੂੰ ਚਾਹਾਂ ਬਣਾ ਬਣਾ ਦੇਣੀਆਂ, ਤੇ ਕੋਈ ਪਟੜੇ ਤੇ ਬੈਠਾ, ਕੋਈ ਕੁਰਸੀ ਤੇ ਬੈਠਾ, ਬਾਈ 100 ਜਣਾ ਬਾਹਰ ਖੜਾ ਜੀ।
ਪੱਲੀਆਂ ਵਿਛਾਉਂਦੇ ਬਾਈ ਜੀ, ਐ ਫਿਲਮ ਫੁਲਮ ਆਉਣੀ ਰਾਤ ਨੂੰ ਸ਼ਨੀਵਾਰ 10:30 ਵਜੇ ਰਾਤ ਨੂੰ ਆਉਂਦੀ ਸੀ।
ਹਾਂ ਹਾਂਜੀ ਬਾਈ, ਹਾਂਜੀ ਹਾਂਜੀ, ਉਹ ਦੌਰ ਦੇਖ, ਹਾਂ ਉਹ ਹਾਂਜੀ ਹਾਂਜੀ ਹਾਂਜੀ, ਪਰਾਇਆ ਧਨ ਫਿਲਮ ਆਈ ਜੀ, ਮੇਰੇ ਯਾਦ ਅੱਜ, ਤੇ ਉਹ 'ਚ ਰੁਕਾਵਟ ਕੇ ਲਈ ਖੇਦ ਆਇਆ, ਸਵੇਰੇ 4 ਵਜੇ ਤੱਕ ਲੋਕ ਖੜੇ ਜੀ ਬਾਹਰ, ਹੈ ਨਾ ਜੀ।
ਅੰਟੀਨਾ ਟੂਨਾ ਸੈੱਟ ਕਰਨ ਵਾਲਾ ਮਾਹੌਲ।
ਐਂਟੀਨਾ